3 ਕਰੋੜ ਪੰਜਾਬੀਆਂ ਦਾ ਕਿਸਾਨਾਂ ਨੂੰ ਅੱਜ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਕਿਉਂਕਿ 30 ਦਸੰਬਰ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ Punjab ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਦੇ ਤਹਿਤ ਅੱਜ Punjab ਬੰਦ ਹੈ। ਬੱਸ ਸੇਵਾਵਾਂ ਦੀ ਗੱਲ ਕਰ ਲਈਏ, ਭਾਵੇਂ ਦੁਕਾਨਾਂ ਦੀ ਗੱਲ ਕਰ ਲਈਏ, ਭਾਵੇਂ ਦਫ਼ਤਰਾਂ ਦੀ ਗੱਲ ਕਰ ਲਈਏ, ਸਰਕਾਰੀ ਪ੍ਰਾਈਵੇਟ ਸਕੂਲਾਂ ਦੀ ਗੱਲ ਕਰ ਲਈਏ, ਸਭ ਕੁਝ ਬੰਦ ਹੈਗਾ। ਅਜਿਹੇ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੀ ਕਹਿੰਦੇ ਹੋਏ ਨਜ਼ਰ ਆਏ ਕਿ 3 ਕਰੋੜ ਪੰਜਾਬੀਆਂ ਦਾ ਸਾਥ ਅੱਜ ਸਾਨੂੰ ਮਿਲਿਆ ਹੈਗਾ ਤੇ ਮੋਦੀ ਜੋ ਹੈ ਉਹਨਾਂ ਨੂੰ ਮਜ਼ਾ ਵੀ ਚਖਾਇਆ ਜਾ ਰਿਹਾ ਅੱਜ ਪੰਜਾਬੀਆਂ ਦੇ ਵੱਲੋਂ, ਜਿਸ ਤਰੀਕੇ ਦੇ ਨਾਲ ਸਾਡੇ ਕਿਸੇ ਜ਼ੋਰ ਜ਼ਬਰਦਸਤੀ ਦੇ ਬਿਨਾਂ ਹੀ ਜੋ ਪੰਜਾਬੀ ਹੈਗੇ ਨੇ ਉਹਨਾਂ ਦੇ ਵੱਲੋਂ ਸਾਡਾ ਸਮਰਥਨ ਦਿੱਤਾ ਜਾ ਰਿਹਾ ਹੈ। ਤੇ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਜਿਹੜੇ ਲੋਕ ਨੇ ਉਹ ਬੱਸ ਦੇ ਲਈ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੱਸ ਲੈਣ ਆਏ ਹੋਏ ਸੀ, ਲੇਕਿਨ ਬੱਸ ਦੀਆਂ ਸੇਵਾਵਾਂ ਬੰਦ ਹੈਗੀਆਂ ਕਿਸਾਨਾਂ ਦੇ ਸਮਰਥਨ ਦੇ ਵਿੱਚ। ਤਾਂ ਕਿਸਾਨ ਅੰਦੋਲਨ ਨੂੰ ਸਮਰਥਨ ਜਿਹੜਾ ਹੈਗਾ ਮਿਲਿਆ ਹੈਗਾ ਲੋਕਾਂ ਦਾ, ਪੰਜਾਬੀਆਂ ਦਾ, ਜਿਸ ਦੇ ਤਹਿਤ ਅੰਮ੍ਰਿਤਸਰ ਦਿੱਲੀ ਹਾਈਵੇ ਜਾਮ ਕੀਤਾ ਹੋਇਆ ਹੈ, ਬਾਜ਼ਾਰ ਬੰਦ ਹੈ, ਪੈਟਰੋਲ ਪੰਪ ਵੀ ਬੰਦ ਕਰ ਦਿੱਤੇ ਗਏ ਨੇ, ਬੱਸਾਂ ਨਹੀਂ ਚੱਲ ਰਹੀਆਂ, ਹਰਿਆਣਾ ਦੇ ਰੂਟ ਜਿਹੜੇ ਨੇ ਉਹ ਵੀ ਡਾਈਵਰਟ ਕਰ ਦਿੱਤੇ ਗਏ ਨੇ। ਜੇ ਉਹ ਰੇਲਵੇ ਦੀ ਗੱਲ ਕਰ ਲਈਏ, ਟ੍ਰੇਨਾਂ ਦੀ ਗੱਲ ਕਰ ਲਈਏ, ਤਾਂ ਕਈ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ, ਕਈਆਂ ਦੇ ਰੂਟ ਵੀ ਅੱਜ ਬਦਲੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਐਮਐਸਪੀ ਦੇ ਸਣੇ 13 ਹੋਰ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਅੰਦੋਲਨ ਜਾਰੀ ਹੈਗਾ ਆ। 13 ਫਰਵਰੀ 2024 ਤੋਂ ਕਿਸਾਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਤਹਿਤ 18 ਦਸੰਬਰ ਨੂੰ ਰੇਲ ਰੋਕੋ ਅੰਦੋਲਨ ਵੀ ਕੀਤਾ ਗਿਆ ਸੀ, ਜੋ ਕਿ ਸਿਰੇ ਚੜਿਆ ਸੀ। ਤੇ ਅੱਜ Punjab ਬੰਦ ਦਾ ਜੋ ਸੱਦਾ ਦਿੱਤਾ ਹੋਇਆ ਤਾਂ ਇਹ ਵੀ ਸਿਰੇ ਚੜਦਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਤੋਂ ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਤੁਹਾਨੂੰ ਦੱਸ ਦਈਏ ਕਿਸਾਨਾਂ ਨੇ ਸਵੇਰ 7 ਵਜੇ ਤੋਂ ਹੀ ਜਿਹੜੇ ਹਾਈਵੇ ਨੇ ਉਹ ਬੰਦ ਕਰ ਦਿੱਤੇ ਸੀਗੇ। ਅੰਮ੍ਰਿਤਸਰ ਦਿੱਲੀ, ਜਲੰਧਰ ਦਿੱਲੀ ਨੈਸ਼ਨਲ ਹਾਈਵੇ, ਉਹਨਾਂ ਉੱਤੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ। ਮਾਰਕੀਟ ਦੇ ਵਿੱਚ ਪੈਟਰੋਲ ਪੰਪ ਜੋ ਹੈ ਉਹ ਬੰਦ ਹੈ, ਬੱਸਾਂ ਦੀਆਂ ਜੋ ਸੇਵਾਵਾਂ ਹੈਗੀਆਂ ਉਹ ਵੀ ਬੰਦ ਕੀਤੀਆਂ ਗਈਆਂ ਨੇ। ਸ਼ਾਮ 4 ਵਜੇ ਤੱਕ ਦੱਸਿਆ ਜਾ ਰਿਹਾ ਹੈ। Punjab ਬੰਦ ਨੂੰ ਲੈ ਕੇ ਧਾਰਮਿਕ ਹੋਣ, ਭਾਵੇਂ ਸਮਾਜਿਕ ਸੰਗਠਨ ਹੋਣ, ਭਾਵੇਂ ਕਾਰੋਬਾਰੀ ਹੀ ਕਿਉਂ ਨਾ ਹੋਣ, ਹਰ ਇੱਕ ਦੇ ਵੱਲੋਂ ਸਮਰਥਨ ਵੱਡੇ ਪੱਧਰ ਤੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। 52 ਟ੍ਰੇਨ ਜੋ ਹੈਗੀਆਂ ਉਹ ਰੱਦ ਕੀਤੀਆਂ ਗਈਆਂ ਨੇ, 22 ਦੇ ਰੂਟ ਬਦਲ ਦਿੱਤੇ ਗਏ ਨੇ। ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਐਮਰਜੈਂਸੀ ਸੇਵਾਵਾਂ ਜੋ ਹੈਗੀਆਂ ਉਹ ਜਾਰੀ ਰਹਿਣਗੀਆਂ, ਉਸ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਜੇਕਰ ਕਿਸੇ ਦਾ ਐਗਜ਼ਾਮ ਹੈ, ਭਾਵੇਂ ਇੰਟਰਵਿਊ ਹੈ, ਭਾਵੇਂ ਜੌਬ ਦੇ ਲਈ ਇੰਟਰਵਿਊ ਦੇਣ ਜਾ ਰਹੇ ਨੇ, ਕਿਸੇ ਨੂੰ ਰੋਕਿਆ ਨਹੀਂ ਜਾਵੇਗਾ। ਫਲਾਈਟ ਦੇ ਵਿੱਚ ਜਿਹੜੇ ਲੋਕੀ ਜਾ ਰਹੇ ਨੇ, ਉਹਨਾਂ ਨੂੰ ਰੋਕਿਆ ਨਹੀਂ ਜਾਵੇਗਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਣੇ ਸਾਰੇ ਹੀ ਯੂਨੀਵਰਸਿਟੀ ਦੇ ਵਿੱਚ ਅੱਜ ਜਿਹੜੇ ਐਗਜ਼ਾਮ ਹੋਣੇ ਸੀ, ਉਹ ਵੀ ਜੋ ਹੈ ਪੋਸਟਪੋਨ ਕਰ ਦਿੱਤੇ ਗਏ ਨੇ। ਸਾਰਿਆਂ ਹੀ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਤੇ ਪ੍ਰਸ਼ਾਸਨ ਜੋ ਹੈ ਅਲਰਟ ਮੋਡ ਤੇ ਹੈ। ਤਾਂ ਤੁਹਾਨੂੰ ਇੱਕ ਵਾਰੀ ਜਾਣਕਾਰੀ ਦੇ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਅੱਜ ਕੀ ਕੁਝ ਬੰਦ ਰਹੇਗਾ ਤੇ ਕੀ ਕੁਝ ਖੁੱਲ੍ਹਾ ਰਹੇਗਾ। ਤਾਂ ਰੇਲ ਤੇ ਬੱਸਾਂ ਦੀਆਂ ਜੋ ਸੇਵਾਵਾਂ ਨੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਦੁਕਾਨਾਂ ਬੰਦ ਹੈਗੀਆਂ। ਸਬਜ਼ੀ ਮੰਡੀ ਦੀ ਗੱਲ ਕਰ ਲਈਏ ਤਾਂ ਅੱਜ ਸਬਜ਼ੀ ਮੰਡੀ ਵੀ ਬੰਦ ਹੈ, ਪੈਟਰੋਲ ਪੰਪ ਵੀ ਬੰਦ ਹੈ ਤੇ ਗੈਸ ਪੰਪ ਵੀ ਜੋ ਹੈ ਉਹ ਬੰਦ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜੋ ਐਮਰਜੈਂਸੀ ਸੇਵਾਵਾਂ ਨੇ, ਉਹ ਜਾਰੀ ਰਹਿਣਗੀਆਂ। ਹਸਪਤਾਲ ਦੇ ਵਿੱਚ ਮੈਡੀਕਲ ਸਟੋਰ ਜੋ ਨੇ, ਤੁਸੀਂ ਉੱਥੇ ਜਾ ਕੇ ਦਵਾਈਆਂ ਲੈ ਸਕਦੇ ਹੋ। ਭਾਵੇਂ ਅੱਜ ਕਿਸੇ ਦਾ ਵਿਆਹ ਹੈ, ਕਿਸੇ ਨੂੰ ਰੋਕਿਆ ਨਹੀਂ ਜਾਵੇਗਾ। ਏਅਰਪੋਰਟ ਤੇ ਜਿਹੜੇ ਲੋਕ ਜਾ ਰਹੇ ਨੇ, ਜਿਨ੍ਹਾਂ ਦੀ ਫਲਾਈਟ ਹੈ, ਉਹਨਾਂ ਨੂੰ ਰੋਕਿਆ ਨਹੀਂ ਜਾਵੇਗਾ। ਇੰਟਰਵਿਊ ਜਾਂ ਫਿਰ ਕਿਸੇ ਦਾ ਐਗਜ਼ਾਮ ਹੈ, ਉਹਨਾਂ ਨੂੰ ਰੋਕਿਆ ਨਹੀਂ ਜਾਵੇਗਾ। ਤਾਂ ਜਲੰਧਰ ਤੋਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਵਿਆਹੁਣ ਦੇ ਲਈ ਲਾੜਾ ਜਾ ਰਿਹਾ ਸੀ, ਲੇਕਿਨ ਕਿਸਾਨਾਂ ਦੇ ਸਮਰਥਨ ਦੇ ਵਿੱਚ ਗੱਡੀ ਤੋਂ ਉਤਰ ਕੇ ਹੱਥ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਝੰਡਾ ਫੜ ਕੇ ਵੀ ਉਹਨਾਂ ਨੇ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਹੈਗੀ। ਉਸ ਤੋਂ ਬਾਅਦ ਵਿਆਹੁਣ ਦੇ ਲਈ ਉਹ ਚਲੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ Punjab ਬੰਦ ਦੇ ਕਾਰਨ ਹਰਿਆਣਾ ਦੇ ਵਿੱਚ ਵੀ ਕਈ ਰੂਟ ਜਿਹੜੇ ਹੈਗੇ ਡਾਈਵਰਟ ਕੀਤੇ ਗਏ ਨੇ। ਲੁਧਿਆਣਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਡਾ ਚੌਂਕ ਬਾਜ਼ਾਰ ਜੋ ਹੈ, ਚੌੜਾ ਬਾਜ਼ਾਰ ਜਿਸ ਦੇ ਨਾਮ ਤੋਂ ਜਾਣਿਆ ਜਾਂਦਾ, ਉਹ ਖੁੱਲ੍ਹਾ ਦੱਸਿਆ ਜਾ ਰਿਹਾ ਹੈ। ਮੋਹਾਲੀ ਦੇ ਵਿੱਚ ਹਾਈਵੇ ਜਾਮ ਕੀਤਾ ਹੋਇਆ ਹੈ, ਗੱਡੀਆਂ ਦੀਆਂ ਲਾਈਨਾਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਮੁਰਾਦਾਬਾਦ ਦੀ ਗੱਲ ਕਰ ਲਈਏ ਤਾਂ ਉੱਥੇ ਇੱਕ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਤਾਂ ਟ੍ਰੇਨ ਲੈਣ ਆਏ ਸੀ, ਲੇਕਿਨ ਸਾਨੂੰ ਪਤਾ ਲੱਗਿਆ ਕਿ ਟ੍ਰੇਨ ਕੈਂਸਲ ਹੈ ਤੇ ਹੁਣ ਸਾਨੂੰ ਜਲੰਧਰ ਦੇ ਵਿੱਚ ਹੀ ਰੁਕਣਾ ਪਵੇਗਾ, ਜਿਸ ਦੇ ਲਈ ਅਸੀਂ ਹੋਟਲ ਜੋ ਹੈ ਬੁੱਕ ਕਰਵਾ ਲਿਆ ਹੈ। ਸ਼ੰਭੂ ਰੇਲਵੇ ਸਟੇਸ਼ਨ ਤੋਂ ਵੀ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਜਥੇਬੰਦੀ ਜੋ ਹੈ ਉਹ ਟ੍ਰੇਨਾਂ ਉੱਤੇ ਜੋ ਇਸ ਦੇ ਵਿੱਚ ਟਰੈਕ ਹੈ ਉਸ ਤੇ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਪਟਿਆਲਾ ਦੇ ਵਿੱਚ ਵੀ ਕਿਸਾਨ ਸੰਗਠਨ ਜੋ ਹੈ ਤੇ ਨਾਲ ਹੀ ਜੋ ਕਾਰੋਬਾਰੀ ਨੇ, ਉਹਨਾਂ ਦੇ ਵੱਲੋਂ ਚੌਂਕ ਜਾਮ ਕੀਤਾ ਹੋਇਆ। ਅੰਮ੍ਰਿਤਸਰ ਦੇ ਵਿੱਚ ਵੀ ਐਮਰਜੈਂਸੀ ਸੇਵਾਵਾਂ ਜੋ ਹੈਗੀਆਂ, ਉਸ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਗਈ ਹੈਗੀ ਕਿ ਐਮਰਜੈਂਸੀ ਸੇਵਾਵਾਂ ਉੱਥੇ ਜਾਰੀ ਰਹਿਣਗੀਆਂ। ਤਾਂ ਵੱਖ-ਵੱਖ ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ। Punjab ਬੰਦ ਦਾ ਸੱਦਾ ਜੋ ਅੱਜ ਦਿੱਤਾ ਗਿਆ ਸੀ, jagjeet singh dallewal ਦੀ ਗੱਲ ਜ਼ਰੂਰ ਕਰਾਂਗੇ, ਜੋ ਕਿ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ ਤੇ ਲਗਾਤਾਰ ਭੁੱਖ ਹੜਤਾਲ, ਮਰਨ ਵਰਤ ਉਹ ਕਰ ਰਹੇ ਨੇ ਤੇ ਅੱਜ 35ਵਾਂ ਦਿਨ ਹੈਗਾ। ਤਾਂ ਆਖਰ Punjab ਬੰਦ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ, ਕਿੰਨਾ ਕੁ ਅਸਰ ਸਮੁੱਚੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਇਸ ਬਾਬਤ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਜੋ ਵਿਸਥਾਰਪੂਰਵਕ ਗਰਾਊਂਡ ਜ਼ੀਰੋ ਰਿਪੋਰਟ ਕੀ ਕਹਿੰਦੀ ਹੈ Punjab ਬੰਦ ਨੂੰ ਲੈ ਕੇ ਜਾਣਕਾਰੀ ਦੇਣਗੇ। ਜੀ ਰਣਦੀਪ, ਤਾਂ ਕੀ ਕੁਝ ਜਾਣਕਾਰੀ ਹੈ Punjab ਬੰਦ ਨੂੰ ਲੈ ਕੇ, ਸੱਦਾ ਦਿੱਤਾ ਗਿਆ ਸੀ ਅੱਜ?
ਜੀ ਕਵਿਤਾ, ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਲੈ ਕੇ 7 ਵਜੇ ਦੇ ਕਿਸਾਨ ਨੇ ਜਿਹੜੇ ਉਹ ਸੜਕਾਂ ਦੇ ਉੱਪਰ ਨੇ, ਕਿਉਂਕਿ ਲਗਾਤਾਰ ਕੱਲ ਤੋਂ ਹੀ ਜਿਹੜਾ ਕਿਹਾ ਜਾ ਰਿਹਾ ਸੀਗਾ ਕਿ ਕੱਲ ਜਿਹੜਾ Punjab ਬੰਦ ਰਹੇਗਾ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ।
ਜੀ
ਤਾਂ ਉਸ ਤੋਂ ਪਹਿਲਾਂ ਜਿਹੜਾ ਹੈਗਾ ਕਾਫੀ ਅਨਾਉਂਸਮੈਂਟ ਜਿਹੜੀਆਂ ਹੈਗੀਆਂ ਉਹ ਕਿਸਾਨ ਯੂਨੀਅਨ ਦੇ ਵੱਲੋਂ ਵੀ ਜਿਹੜੀਆਂ ਗੱਡੀਆਂ ਦੇ ਉੱਤੇ ਸਪੀਕਰ ਲਗਾ ਕੇ ਕੀਤਾ ਗਿਆ ਸੀ ਕਿ ਸਾਡਾ ਇਸ ਸੰਘਰਸ਼ ਦੇ ਵਿੱਚ ਸਾਥ ਦਿਓ।
ਜੀ
ਤਾਂ ਦੂਸਰੇ ਪਾਸੇ ਕਵਿਤਾ, ਜਿਵੇਂ ਦੇਖਿਆ ਜਾਵੇ ਤਾਂ ਜਿਵੇਂ ਚਾਹੇ ਵਪਾਰ ਮੰਡਲ ਹੋਵੇ, ਪੈਟਰੋਲ ਪੰਪ ਵਾਲੇ ਹੋਣ, ਟੈਕਸੀਆਂ ਵਾਲੇ ਹੋਣ, ਟੈਕਸੀਆਂ ਦੇ ਪ੍ਰਧਾਨ ਹੋਣ, ਬੱਸਾਂ ਵਾਲੇ ਹੋਣ, ਜਿਵੇਂ 10 ਤੋਂ ਲੈ ਕੇ 2 ਵਜੇ ਤੱਕ PRTC ਦੇ ਬੱਸਾਂ ਵਾਲਿਆਂ ਨੇ ਵੀ ਜਿਹੜਾ ਹੈਗਾ ਨਾਲ ਕੀਤਾ।
ਜੀ ਜੀ
ਪਰ ਹਰ ਵਰਗ ਦਾ ਜਿਹੜਾ ਬੰਦਾ ਹੈਗਾ ਇਸ ਵੇਲੇ ਜਿਹੜਾ ਹੈਗਾ, ਚਾਹੇ ਉਹ DC ਦਫ਼ਤਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰੀ ਜਿਹੜੇ ਦਫ਼ਤਰ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਹੈਗਾ ਇਸ ਸੰਘਰਸ਼ ਦੇ ਵਿੱਚ ਹਾਜ਼ਰੀ ਲਵਾਈ ਹੈ।
ਜੀ
ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਅੱਜ ਦਫ਼ਤਰ ਬੰਦ ਰੱਖਾਂਗੇ, ਦਫ਼ਤਰਾਂ ਦੇ ਵਿੱਚ ਨਹੀਂ ਜਾਵਾਂਗੇ। ਤਾਂ ਇਸ ਚੀਜ਼ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਭਰਵਾਂ ਹੁੰਗਾਰਾ ਜਿਹੜਾ ਕਵਿਤਾ ਉਹ ਮਿਲ ਰਿਹਾ ਹੈਗਾ।
ਜੀ, ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ 18 ਦਸੰਬਰ ਨੂੰ ਰੇਲ ਰੋਕੋ ਅੰਦੋਲਨ ਵੀ ਕੀਤਾ ਗਿਆ ਸੀ ਜੋ ਕਿ ਸਿਰੇ ਚੜਿਆ ਸੀ, ਤੇ ਅੱਜ ਵੀ ਜੋ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਉਹਨਾਂ ਦੇ ਵੱਲੋਂ ਕਹਿ ਦਿੱਤਾ ਕਿ ਅੱਜ ਵੀ 3 ਕਰੋੜ ਪੰਜਾਬੀਆਂ ਦਾ ਸਾਥ ਸਾਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਤੇ ਕੀ ਲੱਗਦਾ ਹੈ ਜੋ jagjeet singh dallewal ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਅੱਜ 35ਵਾਂ ਦਿਨ ਹੈਗਾ ਆ ਤੇ ਅੱਜ Punjab ਬੰਦ ਹੈ ਤੇ 3 ਕਰੋੜ ਪੰਜਾਬੀ ਜਿਹੜੇ ਨੇ ਸਾਥ ਦੇ ਰਹੇ ਨੇ ਕਿਸਾਨਾਂ ਦਾ, ਤਾਂ ਲੱਗਦਾ ਹੈ ਕਿ ਹੁਣ ਮੰਗਾਂ ਮੰਨੀਆਂ ਜਾਣਗੀਆਂ, ਦਿੱਲੀ ਦੇ ਵੱਲ ਕਿਸਾਨ ਜਾ ਸਕਣਗੇ?
ਜੀ ਕਵਿਤਾ, ਜਿਸ ਤਰੀਕੇ ਦੇ ਨਾਲ ਦੇਖੀਏ ਤਾਂ ਜਿਸ ਤੋਂ ਪਹਿਲਾਂ ਜਿਵੇਂ ਰੇਲ ਅੰਦੋਲਨ ਹੋਇਆ, ਜਿਵੇਂ ਰੇਲਾਂ ਰੋਕੀਆਂ ਗਈਆਂ, ਤਾਂ ਉਹਦੇ ਵਿੱਚ ਵੀ ਭਰਵਾਂ ਜਿਹੜਾ ਹੁੰਗਾਰਾ ਉਹ ਮਿਲਿਆ।
ਹੂੰ
ਪਰ ਅੱਜ ਸਵੇਰੇ ਹੀ ਜਦੋਂ ਦੇਖਿਆ ਆਪਾਂ ਕਿ ਜਿਸ ਤਰੀਕੇ ਦੇ ਨਾਲ Punjab ਬੰਦ ਸੀ, ਤਾਂ ਕੱਲ ਰਾਤ ਨੂੰ ਇੱਕ ਰੇਲ ਵਿਭਾਗ ਦੇ ਵੱਲੋਂ, ਰੇਲ ਅਧਿਕਾਰੀਆਂ ਦੇ ਵੱਲੋਂ ਇੱਕ ਲਿਸਟ ਜਿਹੜੀ ਆ ਜਾਰੀ ਕਰ ਦਿੱਤੀ ਗਈ ਸੀ, ਤਾਂ ਜਿਹਦੇ ਵਿੱਚ ਕਵਿਤਾ 100 ਤੋਂ ਵੱਧ ਗੱਡੀਆਂ ਨੇ ਜਿਹੜੀਆਂ ਉਹਨੂੰ ਅੱਜ ਰੱਦ ਕਰ ਦਿੱਤਾ, ਉਹ ਪੰਜਾਬ ਦੇ ਵਿੱਚ ਨਹੀਂ ਆਣਗੀਆਂ, ਅੰਬਾਲੇ ਤੱਕ ਹੀ ਜਿਹੜੀਆਂ ਉਹ ਰੁਕ ਜਾਣਗੀਆਂ।
ਜੀ ਹੂੰ
ਪਰ ਦੂਸਰੇ ਪਾਸੇ ਲੋਕਾਂ ਦਾ ਜਿਹੜਾ ਸਾਥ ਮਿਲ ਰਿਹਾ ਇਸ ਚੀਜ਼ ਨੂੰ ਲੈ ਕੇ, ਔਰ ਕੱਲ ਜਿਹੜਾ jagjeet singh dallewal ਆਪਣਾ ਲਾਈਵ ਹੁੰਦੇ ਆ khanauri border ਦੇ ਉੱਤੋਂ, ਤਾਂ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ khanauri border ਪਹੁੰਚੋ, ਜਿੰਨੀ ਵੀ ਵੱਧ ਤੋਂ ਵੱਧ ਸੰਗਤ ਪਹੁੰਚ ਸਕਦੀ ਹੈ, ਕਿਸਾਨ ਪਹੁੰਚ ਸਕਦੇ ਹੈ, ਪਹੁੰਚਣ।
ਹੂੰ ਹੂੰ
ਔਰ ਇੱਕ ਕਵਿਤਾ, ਕੱਲ ਰਾਤ ਨੂੰ ਬਹੁਤ ਜ਼ਿਆਦਾ ਇਸ ਚੀਜ਼ ਨੂੰ ਸੀਗਾ ਕਿ ਇੱਕ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਹੜੀ ਬਹੁਤ ਤੇਜ਼ੀ ਦੇ ਨਾਲ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੁੰਦਾ ਕਿ khanauri border ਦੇ ਉੱਤੇ ਕੁਝ ਪ੍ਰਸ਼ਾਸਨ ਪੰਜਾਬ ਦਾ ਔਰ ਕੁਝ ਹਰਿਆਣੇ ਦਾ ਬਾਰਡਰ ਹੈ ਜਿਹੜਾ, ਉੱਥੋਂ ਕੁਝ ਗੱਡੀਆਂ ਜਿਹੜੀਆਂ ਨੇ ਪ੍ਰਸ਼ਾਸਨ ਦੀਆਂ ਪਹੁੰਚ ਗਈਆਂ ਨੇ, ਜਿਹੜੀਆਂ ਕਿ jagjeet singh dallewal ਨੂੰ ਇੱਥੋਂ ਲੈ ਜਾਣਗੀਆਂ।
ਜੀ ਜੀ
ਬਹੁਤ ਤੇਜ਼ੀ ਦੇ ਨਾਲ ਵਾਇਰਲ ਜ਼ਰੂਰ ਹੁੰਦੀ ਹੈ, ਪਰ ਹਾਲੇ ਤੱਕ ਕੋਈ ਨਹੀਂ ਆਇਆ ਕਿਹੜੇ ਵੀਡੀਓ ਬਣਾਈ ਸੀ, ਉਹ ਕਿਹੜੀ ਜਗ੍ਹਾ ਦੀ ਹੈਗੀ ਹੈ, ਇਸ ਚੀਜ਼ ਨੂੰ ਵੀ ਲੈ ਕੇ ਹਾਲੇ ਜਿਹੜਾ ਬਰਕਰਾਰ ਹੈਗਾ ਉਹਦੀ ਜਾਂਚ ਚੱਲ ਰਹੀ ਹੈ। ਔਰ ਦੂਸਰੇ ਪਾਸੇ khanauri border ਦੇ ਉੱਤੇ ਵੀ ਜਿਹੜੇ ਅੱਜ ਜੱਥੇ ਦੇ ਜੱਥੇ ਜਿਹੜੇ ਟਰਾਲੀਆਂ ਭਰ ਕੇ ਜਿਹੜੀਆਂ ਨੇ ਉਹ khanauri border ਪਹੁੰਚ ਰਹੀਆਂ ਨੇ।
ਜੀ ਬਿਲਕੁਲ। ਤਾਂ ਇਸ ਦੇ ਵਿੱਚ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਅੰਗਰੇਜ਼ਾਂ ਦਾ ਸ਼ਾਸਨ ਸੀਗਾ ਤਾਂ ਉਸ ਵੇਲੇ ਤਾਂ ਜਦੋਂ ਮਹਾਤਮਾ ਗਾਂਧੀ ਭੁੱਖ ਹੜਤਾਲ ਕਰਦੇ ਸੀ ਤਾਂ ਉਹਨਾਂ ਦੀ ਵੀ ਅੰਗਰੇਜ਼ ਸੁਣਦੇ ਸੀ, ਲੇਕਿਨ ਅੱਜ ਕੱਲ੍ਹ ਦਾ ਸਮਾਂ ਅਜਿਹਾ ਹੈ ਕਿ ਜੋ ਅੱਜ ਦੀ ਹਕੂਮਤ ਯਾਨੀ ਮੋਦੀ ਸਰਕਾਰ ਨੂੰ ਜੋ ਹੈ ਟਾਰਗੇਟ ਕੀਤਾ ਗਿਆ ਕਿ ਅੱਜ ਤਾਂ ਭੁੱਖ ਹੜਤਾਲ ਮਰਨ ਵਰਤ ਤੇ jagjeet singh dallewal ਬੈਠੇ ਹੋਏ ਨੇ, ਪਰ ਕੋਈ ਉਹਨਾਂ ਦੀ ਸੁਣਦਾ ਹੀ ਨਹੀਂ, ਕੋਈ ਪੰਜਾਬੀਆਂ ਦੀ ਸੁਣ ਹੀ ਨਹੀਂ ਰਿਹਾ ਜੋ ਅੱਜ ਦੀ ਹਕੂਮਤ ਹੈ।
ਜੀ ਬਿਲਕੁਲ, ਲਗਾਤਾਰ ਜਿਸ ਤਰੀਕੇ ਦੇ ਨਾਲ ਅੱਜ 35 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਦੇ ਉੱਤੇ ਬੈਠੇ ਹੋਏ, ਤਾਂ ਇਸ ਚੀਜ਼ ਦੇ ਉੱਤੇ ਕੋਈ ਦੋ ਰਾਏ ਨਹੀਂ ਹੈ, ਚਾਹੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਹੋਵੇ, ਚਾਹੇ ਕੋਈ ਸੈਂਟਰ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਵਿਧਾਇਕ ਹੋਵੇ, ਜਿਸ ਤਰੀਕੇ ਦੇ ਨਾਲ ਲਗਾਤਾਰ ਟੀਮਾਂ ਜਿਹੜੀਆਂ ਨੇ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਮਿਲ ਰਹੀਆਂ।
ਜੀ। ਹੂੰ ਹੂੰ
ਪਰ ਜਗਜੀਤ ਸਿੰਘ ਡੱਲੇਵਾਲ ਦਾ ਇੱਕੋ ਹੀ ਕਹਿਣਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਗਾਂਧੀ ਵਾਲਾ, ਔਰ ਉਸ ਤਰੀਕੇ ਦੇ ਨਾਲ ਉਹ ਇਹੀ ਕਹਿੰਦੇ ਨੇ ਕਿ ਕਿਉਂ ਸਾਡੇ ਜਿਹੜੀ ਆ ਉਹ ਕੇਂਦਰ ਸਰਕਾਰ ਨਹੀਂ ਸੁਣ ਰਹੀ ਹੈਗੀ।
ਜੀ।
ਅੱਜ 35 ਦਿਨ ਹੋ ਗਏ, ਕੈਂਸਰ ਦੇ ਮਰੀਜ਼ ਨੇ ਔਰ ਦੂਸਰੇ ਪਾਸੇ ਕੁਝ ਖਾ ਪੀ ਨਹੀਂ ਰਹੇ, ਤੇ ਸਿਹਤ ਜਿਹੜੀ ਹੈ ਉਹਨਾਂ ਦੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਔਰ 20 ਕਿਲੋ ਦਾ ਜਿਹੜਾ ਵਜ਼ਨ ਹੈ ਉਹਨਾਂ ਦਾ ਡੱਲੇਵਾਲ ਸਾਹਿਬ ਦਾ ਘਟ ਚੁੱਕਿਆ ਹੋਇਆ।
ਹੂੰ ਜੀ। ਹੂੰ
ਇਸ ਚੀਜ਼ ਨੂੰ ਲੈ ਕੇ ਹੁਣ ਲੋਕਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ, ਹਰ ਇੱਕ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਜਿਹੜਾ ਰਾਜ ਹੈ ਕਿਸ ਤਰੀਕੇ ਦਾ, ਇਸ ਤੋਂ ਵਧੀਆ ਤਾਂ ਅੰਗਰੇਜ਼ ਜਿਹੜਾ ਰਾਜ ਸੀਗਾ ਉਹ ਹੀ ਪਹਿਲਾਂ ਵਧੀਆ ਸੀਗਾ, ਕਿ ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ। ਕਿਉਂਕਿ ਦੇਖਿਆ ਜਾਵੇ ਕਵਿਤਾ, shambhu border ਦੀ ਗੱਲ ਕਰ ਲਈਏ ਆਪਾਂ, khanauri border ਦੀ ਗੱਲ ਕਰ ਲਿੱਤੀ ਜਾਵੇ, ਤਾਂ ਕਈ ਕਿਸਾਨ ਜਿਹੜੇ ਇੱਥੋਂ ਸ਼ਹੀਦ ਵੀ ਹੋਏ ਹੈ।
ਜੀ। ਹੂੰ
ਤਾਂ ਇਸ ਚੀਜ਼ ਨੂੰ ਲੈ ਕੇ ਕਾਫੀ ਜਿਹੜੇ ਹੈ ਮਾਰ ਜਿਹੜੀ ਉਹ ਝੱਲਣੀ ਪਈ ਹੈ ਕਿਸਾਨਾਂ ਨੂੰ।
ਹੂੰ
ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਕਿਉਂ ਇਹਨਾਂ ਦੀਆਂ ਜਿਹੜੀਆਂ ਉਹ ਮੰਗਾਂ ਨਹੀਂ ਮੰਨ ਰਹੀ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ ਕਿਸ ਤਰੀਕੇ ਦੇ ਨਾਲ ਜਿਹੜੀ ਅੱਗੇ ਕਾਰਵਾਈ ਹੋਊ।
ਜੀ, ਇਸ ਦੇ ਵਿੱਚ ਜਾਣਕਾਰੀ ਇਹ ਵੀ ਆ ਰਹੀ ਕਿ ਕਾਂਗਰਸ ਦੇ ਕਿਸਾਨ ਵਿੰਗ ਦਾ ਵੀ ਸਮਰਥਨ ਜੋ ਹੈ ਮਿਲਿਆ, ਜਿਸ ਦੇ ਪ੍ਰਧਾਨ ਜੋ ਨੇ ਖਹਿਰਾ ਨੇ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਸਿਆਸੀ ਪਾਰਟੀਆਂ ਜ਼ਰੂਰ ਜਿਹੜੀਆਂ ਹੈਗੀਆਂ ਉਹ ਡੱਲੇਵਾਲ ਸਾਹਿਬ ਦੇ ਨਾਲ ਜ਼ਰੂਰ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੀ ਵੀ ਵੱਡੀ ਲੀਡਰਸ਼ਿਪ ਚਾਹੇ ਉਰੇ ਪਹੁੰਚਦੀ ਹੈਗੀ ਆ, ਅਮਨ ਅਰੋੜਾ ਪਹੁੰਚਦੇ ਹੈਗੇ ਨੇ, ਸੂਬਾ ਪ੍ਰਧਾਨ ਨੇ ਸ਼ੈਰੀ ਕਲਸੀ ਪਹੁੰਚਦੇ ਆ, ਉਸ ਤੋਂ ਬਾਅਦ ਬਹੁਤ ਸਾਰੇ ਵਿਧਾਇਕ ਨੇ, ਚਾਹੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਈ ਮੰਤਰੀ ਜਿਹੜੇ ਨੇ ਉਰੇ ਹਾਜ਼ਰੀ ਲਵਾ ਚੁੱਕੇ ਆ।
ਜੀ। ਹੂੰ ਹੂੰ ਜੀ। ਹਾਂਜੀ।
ਉਸ ਤੋਂ ਬਾਅਦ DC Patiala, DIG Patiala, SSP Patiala, ਵੱਡੀ ਡਾਕਟਰਾਂ ਦੀ ਟੀਮ ਜਿਹੜੀ ਆ ਨਾਲ ਜਾ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਲਗਾਤਾਰ ਕਹਿ ਰਹੇ ਨੇ ਕਿ ਤੁਹਾਨੂੰ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਕਿਉਂਕਿ ਤੁਹਾਡੀ ਸਿਹਤ ਜਿਹੜੀ ਆ ਖਰਾਬ ਹੈ।
ਹੂੰ ਹੂੰ
ਪਰ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇੱਕੋ ਹੀ ਜਵਾਬ ਹੁੰਦਾ ਕਿ ਮੈਂ ਜਿਹੜੀ ਹੈ ਇਹ ਕਿਸਾਨੀਆਂ ਦੇ ਜਿਹੜੇ ਆਪਣੇ ਮਰਨ ਲੇਖੇ ਲਾ ਸਕਦਾ, ਕਿਉਂਕਿ ਜੇ ਮੈਂ ਮਰ ਵੀ ਗਿਆ ਤਾਂ ਕਿਸਾਨਾਂ ਦੇ ਹੱਕਾਂ ਦੇ ਲਈ ਮਰਾਂਗਾ। ਕਿਉਂਕਿ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਮੈਂ ਕੋਈ ਵੀ ਦਵਾਈ ਨਹੀਂ ਲੈਣੀ, ਨਾ ਮੈਂ ਕੋਈ ਹਸਪਤਾਲ ਦੇ ਵਿੱਚ ਜਾਣਾ। ਪਰ ਦੂਸਰੇ ਪਾਸੇ ਸੁਪਰੀਮ ਕੋਰਟ ਜਿਹੜੀ ਆ ਉਹ ਲਗਾਤਾਰ ਫਟਕਾਰ ਲਗਾ ਰਹੀ ਹੈ ਕਿ 2 ਦਿਨ ਦੇ ਅੰਦਰ ਅੰਦਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਓ ਔਰ ਜਿਹੜੀ ਮੈਡੀਕਲ ਸਹੂਲਤ ਜਿਹੜੀ ਹੈਗੀ ਇਹਨਾਂ ਨੂੰ ਦਿੱਤੀ ਜਾਵੇ। ਅਗਰ ਜੇ ਕੋਈ ਕਿਸਾਨ ਇਹਨਾਂ ਨੂੰ ਇੱਥੋਂ ਲਿਜਾਣ ਤੋਂ ਰੋਕਦਾ ਤਾਂ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੀ।
ਵੱਡਾ ਸਵਾਲ ਕਵਿਤਾ ਇੱਥੇ ਇਹੀ ਹੈ ਕਿ ਹੁਣ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ, ਹੁਣ ਇਹਨੂੰ ਕਿੰਨਾ ਕੁ ਕੇਂਦਰ ਸਰਕਾਰ ਮੰਨਦੀ ਹੈ ਜਾਂ ਪੰਜਾਬ ਸਰਕਾਰ ਮੰਨਦੀ ਹੈ, ਡੱਲੇਵਾਲ ਸਾਹਿਬ ਨੇ ਇੱਥੋਂ ਲੈ ਕੇ ਜਾਇਆ ਜਾਂਦਾ ਜਾਂ ਨਹੀਂ, ਕਿਉਂਕਿ ਇੱਕ ਪਾਸੇ ਕਿਸਾਨ ਜਿਹੜੇ ਨੇ ਉਹ khanauri border ਦੇ ਉੱਤੇ ਪੂਰਾ ਅੜੇ ਹੋਏ ਨੇ।
ਹੂੰ
ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਉਰੋਂ ਲੈ ਕੇ ਜਾਓਗੇ ਤਾਂ ਸਾਡੀਆਂ ਇੱਥੇ ਲਾਸ਼ਾਂ ਵਿਛ ਜਾਣਗੀਆਂ। ਪਰ ਦੂਸਰੇ ਪਾਸੇ ਪ੍ਰਸ਼ਾਸਨ ਵੀ ਮਜਬੂਰ ਹੈ, ਦੂਸਰੇ ਪਾਸੇ ਸੁਪਰੀਮ ਕੋਰਟ ਦਾ ਫੈਸਲਾ ਵੀ ਹੈ। ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਵੀ ਪਤਾ ਲੱਗੇਗਾ ਕਵਿਤਾ ਕਿ ਕੀ ਨਿਕਲ ਕੇ ਸਾਹਮਣੇ ਆਉਂਦਾ।
ਜੀ। ਜੀ, ਤਾਂ ਬਿਲਕੁਲ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜੇ ਹੋਏ ਸੀ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ ਕਿ ਆਖਰ ਕੀ ਕੁਝ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਕਿਸਾਨ ਜਥੇਬੰਦੀ ਜਿਨ੍ਹਾਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ ਕਿ 30 ਦਸੰਬਰ ਨੂੰ ਪੰਜਾਬ ਬੰਦ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਅਨਾਉਂਸਮੈਂਟ ਵੀ ਕੀਤੀ ਗਈ ਸੀ ਤੇ ਅਨਾਉਂਸਮੈਂਟ ਦੇ ਤਹਿਤ ਹੀ ਅੱਜ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬੀਆਂ ਦੀ ਗੱਲ ਕਰੀਏ ਤਾਂ ਪੂਰਾ ਪੂਰਾ ਸਮਰਥਨ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਐਮਐਸਪੀ ਦੇ ਸਣੇ 13 ਮੰਗਾਂ ਹੈਗੀਆਂ, ਜਿਸ ਦੇ ਤਹਿਤ ਲਗਾਤਾਰ ਹੀ ਜੋ ਕਿਸਾਨ ਆਗੂ ਨੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਪੰਜਾਬੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਹਾਲਾਂਕਿ 101 ਕਿਸਾਨ ਜਥੇਬੰਦੀਆਂ ਦੇ ਨਾਲ ਵੀ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ ਗਿਆ ਸੀ, ਜਦੋਂ ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਕਿਸਾਨ ਜਿਹੜੇ ਨੇ ਦਿੱਲੀ ਜਾ ਸਕਦੇ ਨੇ ਬਿਨਾਂ ਟਰਾਲੀ ਤੋਂ, ਬਿਨਾਂ ਟਰੈਕਟਰ ਤੋਂ, ਬਿਨਾਂ ਕਿਸੇ ਹਥਿਆਰ ਤੋਂ, ਜਿਸ ਤੋਂ ਬਾਅਦ ਜੋ ਹੈ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਅਸੀਂ ਦਿੱਲੀ ਜਾਵਾਂਗੇ ਬਿਨਾਂ ਕਿਸੇ ਟਰਾਲੀ, ਬਿਨਾਂ ਕਿਸੇ ਹਥਿਆਰ, ਬਿਨਾਂ ਕਿਸੇ ਟਰੈਕਟਰ ਤੋਂ। ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕੂਚ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ ਤੇ ਲੇਕਿਨ ਜੋ ਹਰਿਆਣਾ ਸਰਕਾਰ ਹੈ, ਜੋ ਪੁਲਿਸ ਦੀ ਪਹਿਲੀ ਟੀਮ ਉੱਥੇ ਲਗਾ ਦਿੱਤੀ ਜਾਂਦੀ ਹੈ, ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਉਹਨਾਂ ਉੱਤੇ ਪਾਣੀ ਦੀਆਂ ਬੁਛਾੜਾਂ ਵੀ ਜੋ ਹੈਗੀਆਂ ਉਹ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ ਪਰ ਨਹੀਂ ਜਾਣ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ Punjab ਬੰਦ ਦਾ ਐਲਾਨ ਜੋ ਹੈ ਕੀਤਾ ਗਿਆ। ਤਾਂ ਗੁਰਦਾਸਪੁਰ ਦੇ ਵਿੱਚ ਵੀ Punjab ਬੰਦ ਦਾ ਅਸਰ ਨਜ਼ਰ ਆ ਰਿਹਾ, ਮਾਰਕੀਟ, ਪੈਟਰੋਲ ਪੰਪ ਸਭ ਕੁਝ ਬੰਦ ਹੈ। ਜਲੰਧਰ ਦੇ ਵਿੱਚ ਵੀ ਪੈਟਰੋਲ ਪੰਪ ਬੰਦ ਹੈ। ਪਟਿਆਲਾ ਦੇ ਵਿੱਚ ਵੀ ਜੋ ਬੱਸਾਂ ਦੀ ਸਰਵਿਸ ਹੈਗੀ ਉਹ ਰੋਕ ਦਿੱਤੀਆਂ ਗਈਆਂ ਨੇ, ਲੋਕ ਪਰੇਸ਼ਾਨ ਵੀ ਹੋ ਰਹੇ ਨੇ। ਹਾਲਾਂਕਿ ਪਰ ਇੱਕ ਦਿਨ ਦੀ ਜੇਕਰ ਇਹ ਪਰੇਸ਼ਾਨੀ ਹੋਣ ਦੇ ਨਾਲ ਕਿਸਾਨਾਂ ਦਾ, ਪੰਜਾਬੀਆਂ ਨੂੰ ਫਾਇਦਾ ਹੁੰਦਾ ਹੈ ਤਾਂ ਬਿਲਕੁਲ ਫਾਇਦਾ ਹੋਣਾ ਚਾਹੀਦਾ। ਇੱਕ ਦਿਨ ਦਾ ਸੱਦਾ ਜਿਹੜਾ ਹੈਗਾ Punjab ਬੰਦ ਦਾ ਦਿੱਤਾ ਗਿਆ ਹੈਗਾ, ਕਿਉਂਕਿ ਲਗਾਤਾਰ ਹੀ ਹੁਣ ਇੱਕ ਸਾਲ ਦਾ ਵਕਫਾ ਹੋ ਜਾਵੇਗਾ ਕਿਸਾਨਾਂ ਦੇ ਵੱਲੋਂ ਜੋ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ। ਤਾਂ ਇਸ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ Punjab ਬੰਦ ਦਾ ਸੱਦਾ ਦਿੱਤਾ ਗਿਆ ਸਿਰੇ ਚੜ੍ਹਦਾ ਹੋਇਆ ਸਾਫ਼ ਨਜ਼ਰ ਆ ਰਿਹਾ, ਜਿਸ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਤੁਹਾਡੀ ਸਕਰੀਨ ਤੇ। ਤਾਂ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਜੋ ਹੈ ਉਹਨਾਂ ਦੇ ਵੱਲੋਂ ਲਗਾਤਾਰ ਹੀ ਟ੍ਰੇਨ ਦੀਆਂ ਪਟਰੀਆਂ ਉੱਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਮੁਲਾਜ਼ਮਾਂ ਦੀ ਗੱਲ ਕਰ ਲਈਏ ਤਾਂ ਕਿਸਾਨਾਂ ਦੇ ਵੱਲੋਂ ਜੋ ਲੰਗਰ ਲਗਾਇਆ ਗਿਆ ਉਸ ਦੇ ਵਿੱਚ ਜਾ ਕੇ ਉਹ ਚਾਹ ਪੀਂਦੇ ਹੋਏ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਨਜ਼ਰ ਆ ਰਹੇ ਨੇ। ਤਾਂ ਜਲੰਧਰ ਦੇ ਵਿੱਚ ਇੱਕ ਸ਼ਖਸ ਦਾ ਕਹਿਣਾ ਹੈ ਕਿ ਅਸੀਂ ਤਾਂ ਆਰਮੀ ਦਾ ਸਮਾਨ ਲੈ ਕੇ ਜਾ ਰਹੇ ਸੀ, ਲੇਕਿਨ ਜੋ ਹੈ ਸਾਨੂੰ ਰੋਕ ਦਿੱਤਾ ਗਿਆ ਹੈਗਾ। ਮੁਕਤਸਰ ਦੇ ਵਿੱਚ ਵੀ ਕੋਟਕਪੁਰਾ ਰੋਡ ਤੇ ਕਿਸਾਨ ਜਿਹੜੇ ਹੈਗੇ ਉਹ ਬੈਠੇ ਹੋਏ ਨੇ, ਜਾਮ ਲਗਾਇਆ ਹੋਇਆ। ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਨੇ ਭਾਜਪਾ ਸਰਕਾਰ ਮੁਰਦਾਬਾਦ ਦੇ ਨਾਰੇ ਵੀ ਲਗਾਏ ਨੇ। ਤਾਂ Punjab ਬੰਦ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਜੋ ਨੇ ਉਹ ਤੜਕੇ ਤੜਕੇ ਅੰਮ੍ਰਿਤਸਰ ਤੋਂ ਲਾਈਵ ਹੋ ਜਾਂਦੇ ਨੇ। ਕੀ ਕੁਝ ਸੁਨੇਹਾ ਉਹਨਾਂ ਦੇ ਵੱਲੋਂ ਪੰਜਾਬੀਆਂ ਨੂੰ ਦਿੱਤਾ ਗਿਆ ਉਹ ਸੁਣਾਉਂਦੇ ਆ।
ਜਿਹੜਾ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਨੈੱਟ ਬੰਦ ਹੋ ਜਾਊਗਾ, ਇੱਥੇ ਆ ਹੋ ਜਾਊਗਾ, ਆਹ ਹੋ ਜਾਊਗਾ, ਇਹ ਕੋਈ ਆਰਐਸਐਸ ਤੇ ਭਾਜਪਾ ਦੇ ਲੋਕ ਹੋ ਸਕਦੇ ਆ, ਸਰਕਾਰ ਦੀਆਂ ਏਜੰਸੀਆਂ ਹੋ ਸਕਦੀਆਂ ਜਿਹੜੀਆਂ ਅਜਿਹਾ ਕਰਵਾ, ਕੁਛ ਵੀ ਨਹੀਂ ਹੋਊਗਾ ਪੰਜਾਬੀਓ। ਜਦੋਂ ਅਸੀਂ ਦਿਲੋਂ ਦਿਲੋਂ ਇਮਾਨਦਾਰੀ ਨਾਲ Punjab ਬੰਦ ਕਰ ਰਹੇ ਹਾਂ, ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ, ਅਜੇ ਤੱਕ ਚੱਲ ਰਿਹਾ। ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਵਾਸਤੇ, ਜਿਹਨੇ ਪੰਜਾਬ ਨੂੰ ਫਾਇਦਾ ਦੇਣਾ, ਦੇਸ਼ ਦੇ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣ ਵਾਸਤੇ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ ਵਾਸਤੇ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਵਾਸਤੇ ਔਰ ਲਖੀਮਪੁਰ ਖੀਰੀ ਦਾ ਇਨਸਾਫ, ਜਿਵੇਂ ਗੋਲੀ ਮਾਰੀ ਸੀ ਸ਼ਹੀਦ ਸ਼ੁਭਕਰਨ ਨੂੰ, ਉਹਦਾ ਇਨਸਾਫ ਔਰ ਹੋਰ ਮੰਗਾਂ ਮਨਾਉਣ ਵਾਸਤੇ ਜਿਹੜਾ ਅੰਦੋਲਨ ਅਸੀਂ ਲੜ ਰਹੇ, ਉਹਨੂੰ ਸਮਰਪਿਤ ਹੋ ਕੇ ਜਿਹੜਾ ਅਸੀਂ ਬੰਦ ਕਰ ਰਹੇ ਹਾਂ। ਕੱਲਾ ਸਾਡਾ ਸਵਾਲ ਨਹੀਂ, ਆਨਲਾਈਨ ਜਿਹੜਾ ਪਰਚੂਨ ਖੇਤਰ ਵਿੱਚ ਕਾਰਪੋਰੇਟ ਦਾਖਲ ਹੋਇਆ ਨਾ, ਦੁਕਾਨਾਂ ਬੰਦ ਕਰ ਰਹੀਆਂ, ਵੱਡੇ ਮਾਲਸ ਆ ਰਹੇ ਆ, ਉਹਨਾਂ ਨੇ ਸਾਡੀ ਜਿੰਨੀ ਵੀ ਸਿਹਤ ਸਹੂਲਤਾਂ ਨੇ ਸਭ ਦਾ ਨਿੱਜੀਕਰਨ ਕਰਤਾ, ਵਿੱਦਿਆ ਦਾ ਨਿੱਜੀਕਰਨ ਕਰਤਾ, ਮੁਲਾਜ਼ਮਾਂ ਦੀ ਛਾਂਟੀ ਜਿਸ ਪੱਧਰ ਤੇ ਹੋਈ ਆ ਕੋਈ ਸਰਕਾਰੀ ਨਹੀਂ। ਇਹ ਹਮਲਾ ਸਾਰਿਆਂ ਤੇ ਸਰਬ ਵਿਆਪਕ ਹੈਗਾ, ਤੋਂ ਰਲ ਕੇ ਹੱਲ ਕਰਨਾ ਸੀ। ਇਸ ਕਰਕੇ ਪੰਜਾਬੀਓ ਕੁਝ ਵੀ ਨਹੀਂ ਹੋਣਾ। ਤੁਸੀਂ ਦੇਖੋ ਪੁਰਅਮਨ ਢੰਗ ਨਾਲ ਅੱਜ ਦਾ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਅਸੀਂ ਜਿਹੜੀਆਂ ਵਾ ਉਹ ਬਹਾਲ ਰੱਖਣੀਆਂ, ਉਹ ਰੋਕਿਆ ਨਹੀਂ ਜਾਣਾ ਹੈਗਾ। ਤੋਂ ਇਸ ਕਰਕੇ ਅੱਜ ਵੱਧ ਚੜ੍ਹ ਕੇ ਅੱਗੇ ਆ ਕੇ ਜਦੋਂ ਜਦੋਂ ਤੁਸੀਂ ਘਰਾਂ 'ਚ ਜਾਓ, ਜਿੱਥੇ ਜਿੱਥੇ ਮੋਰਚੇ ਲੱਗ ਰਹੇ ਆ ਉੱਥੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਦਿਓ ਔਰ ਸਾਰਿਆਂ ਦਾ ਅੱਜ ਦੇ ਬੰਦ ਵਿੱਚ ਸ਼ਾਮਲ ਹੋਣ ਲਈ ਅਸੀਂ ਪਹਿਲਾਂ ਹੀ ਧੰਨਵਾਦ ਕਰਦੇ ਹਾਂ। ਕੋਈ ਵੀ ਅਦਾਰਾ ਜਿਹੜਾ ਵਾ ਅੱਜ ਖੁੱਲਣਾ ਨਹੀਂ ਚਾਹੀਦਾ, ਸਾਡੀ ਸਾਰੇ ਪੰਜਾਬੀਆਂ ਨੂੰ ਅਪੀਲ ਆ।
ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜਿਨ੍ਹਾਂ ਨੇ ਕਿਹਾ ਹੈ ਕਿ Punjab ਬੰਦ ਨੂੰ ਲੈ ਕੇ ਅਫਵਾਹਾਂ ਜੋ ਹੈਗੀਆਂ ਫੈਲਾਈਆਂ ਜਾ ਰਹੀਆਂ ਸਨ, ਇੰਟਰਨੈਟ ਬੰਦ ਹੋਵੇਗਾ, ਆਹ ਕੁਝ ਹੋਵੇਗਾ, ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਖੁਲਾਸਾ ਕੀਤਾ ਗਿਆ ਕਿ ਅਜਿਹਾ ਕੁਝ ਵੀ ਨਹੀਂ ਹੋਵੇਗਾ, ਸੇਵਾਵਾਂ ਬੰਦ ਰਹਿਣਗੀਆਂ ਪਰ ਐਮਰਜੈਂਸੀ ਸੇਵਾਵਾਂ ਬੰਦ ਨਹੀਂ ਰਹਿਣਗੀਆਂ। ਅਜਿਹੇ ਦੇ ਵਿੱਚ ਕੁਝ ਲੋਕ ਜਿਹੜੇ ਨੇ ਜਿਨ੍ਹਾਂ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ Punjab ਬੰਦ ਨੂੰ ਲੈ ਕੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਅੱਜ ਕਿਸਾਨਾਂ ਨੂੰ ਸਮਰਥਨ ਦੇਣਾ ਬਿਲਕੁਲ ਬਣਦਾ ਹੈਗਾ, ਭਾਵੇਂ ਇੱਕ ਦਿਨ ਦੀ ਖੱਜਲ ਖੁਆਰੀ ਹੋਵੇਗੀ ਪਰ ਇਸ ਦੇ ਨਾਲ ਫਾਇਦਾ ਕਿਸਾਨਾਂ ਨੂੰ ਹੋਵੇਗਾ, ਪੰਜਾਬੀਆਂ ਨੂੰ ਹੋਵੇਗਾ, ਪੰਜਾਬੀਅਤ ਨੂੰ ਹੋਵੇਗਾ, ਕਿਉਂਕਿ ਇੱਕ ਸਾਲ ਦਾ ਸਮਾਂ ਹੋ ਚੁੱਕਿਆ ਹੈ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। 13 ਫਰਵਰੀ ਜੋ ਹੈ ਉਸ ਟਾਈਮ ਤੋਂ ਹੀ ਲੈ ਕੇ ਲਗਾਤਾਰ khanauri border ਉੱਤੇ ਬੈਠੇ ਹੋਏ ਨੇ ਕਿਸਾਨ ਤੇ ਅਜਿਹੇ ਦੇ ਵਿੱਚ jagjeet singh dallewal ਜੋ ਕਿ ਮਰਨ ਵਰਤ ਕਰ ਰਹੇ ਨੇ, ਕਿਸਾਨਾਂ ਦੇ ਲਈ ਮਰਨ ਵਰਤ ਕਰ ਰਹੇ ਨੇ, ਪੰਜਾਬੀਅਤ ਪੰਜਾਬੀਆਂ ਦੇ ਲਈ ਮਰਨ ਵਰਤ ਕਰ ਰਹੇ ਨੇ, ਤਾਂ ਕੈਂਸਰ ਪੇਸ਼ੈਂਟ ਵੀ ਹੈਗੇ, ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਮਰਨ ਵਰਤ ਕਰਨਾ ਬਹੁਤ ਵੱਡੀ ਗੱਲ ਹੈਗੀ, ਵੱਡੀ ਕੁਰਬਾਨੀ ਉਹ ਦੇ ਰਹੇ ਨੇ। ਤਾਂ ਇੱਕ ਦਿਨ ਦੇ ਲਈ ਜੇਕਰ Punjab ਬੰਦ ਹੁੰਦਾ ਹੈ ਤੇ ਇਸ ਦੇ ਵਿੱਚ ਕੋਈ ਵੀ ਵੱਡੀ ਗੱਲ ਨਹੀਂ ਹੈਗੀ, Punjab ਬੰਦ ਹੋਣਾ ਚਾਹੀਦਾ ਹੈ। ਜੋ ਹਕੂਮਤ ਹੈ ਉਸ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਆਖਰ ਪੰਜਾਬੀ ਜਿਹੜੇ ਨੇ ਉਹ ਕੀ ਕੁਝ ਕਰ ਸਕਦੇ ਨੇ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਜਦੋਂ ਮਹਾਤਮਾ ਗਾਂਧੀ ਭੁੱਖ ਹੜਤਾਲ ਕਰਦੇ ਸੀ ਤਾਂ ਉਦੋਂ ਵੀ ਅੰਗਰੇਜ਼ ਜਿਹੜੇ ਨੇ ਉਹ ਮਹਾਤਮਾ ਗਾਂਧੀ ਦੀ ਸੁਣਦੇ ਸੀ, ਲੇਕਿਨ ਅੱਜ ਦੀ ਹਕੂਮਤ ਤਾਂ ਅਜਿਹੀ ਹੈਗੀ ਆ ਕਿ ਕਿਸਾਨ ਜਿਹੜੇ ਨੇ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। 35ਵੇਂ ਦਿਨ ਮਰਨ ਵਰਤ ਜੋ ਹੈ jagjeet singh dallewal ਦਾ ਸ਼ਾਮਲ ਹੋ ਚੁੱਕੇ ਹੈ, ਲੇਕਿਨ ਹਾਲੇ ਵੀ ਜੋ ਅੱਜ ਦੀ ਹਕੂਮਤ ਹੈ ਉਹ ਨਹੀਂ ਸੁਣ ਰਹੀ। ਆਓ ਸੁਣਦੇ ਹਾਂ ਹੋਰ ਕੀ ਕੁਝ ਕਹਿਣਾ ਇਹਨਾਂ ਦਾ।
ਸਾਡਾ ਬਜ਼ੁਰਗ ਬਾਪੂ 35 ਦਿਨ ਤੋਂ ਭੁੱਖਣ ਭਾਣਾ ਬੈਠਾ, ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਉਹਦੇ ਹੱਕ ਦੇ ਵਿੱਚ ਇੱਕ ਦਿਨ ਵਾਸਤੇ ਅਸੀਂ ਕਹਿੰਦੇ ਆ ਵੀ ਦੁਕਾਨਾਂ ਸਾਰੀਆਂ ਬੰਦ ਕਰਕੇ ਅਸੀਂ ਉਹਨਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉਹਨਾਂ ਦਾ ਜਿਹੜਾ ਧਰਨਾ ਚੱਲ ਰਿਹਾ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰੀਏ ਇੱਕ ਦਿਨ ਵਾਸਤੇ।
ਕੇਂਦਰ ਸਰਕਾਰ ਕਿਉਂ ਨਹੀਂ ਜਿਹੜੇ ਹੈਗਾ ਆਪਣਾ ਬਿਆਨ ਪ੍ਰਗਟ ਕੀਤਾ? ਕੋਈ ਆਇਓ ਨਹੀਂ ਹੈਗਾ ਆਗੂ, 35 ਦਿਨ ਹੋ ਗਏ, 35 ਦਿਨ ਦਾ ਬਹੁਤ ਹੋ ਗਿਆ।
ਬਿਲਕੁਲ ਜੀ, 35 ਦਿਨ ਦਾ ਦੇਖੋ ਅਸੀਂ ਇਹ ਚੀਜ਼ ਦੇਖਦੇ ਹਾਂ, ਜਿਹੜਾ ਪਿਛਲੇ ਸਮੇਂ ਦੇ ਵਿੱਚ ਅੰਗਰੇਜ਼ਾਂ ਸਮੇਂ ਜਿਹੜਾ ਆਪਣਾ ਮਹਾਤਮਾ ਗਾਂਧੀ ਸੀਗਾ, ਉਹ ਸੱਤਿਆ ਮਤਲਬ ਸੰਘਰਸ਼ ਦੇ ਨਾਲ ਉਹਨਾਂ ਨੇ ਭੁੱਖ ਹੜਤਾਲ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ। ਜਾਣੀ ਜੇ ਉਹ ਭੁੱਖ ਹੜਤਾਲ ਤੇ ਬੈਠ ਜਾਂਦਾ ਸੀ ਤਾਂ ਅੰਗਰੇਜ਼ ਉਹਦੀ ਗੱਲ ਸੁਣਦੇ ਸੀ। ਜਾਣੀ ਸਾਡਾ ਨਜ਼ਰੀਆ ਇਹ ਆ ਵੀ ਜਿਹੜੀ ਅੱਜ ਮੌਕੇ ਦੀ ਇਹ ਹਕੂਮਤ ਆ, ਇਹ ਅੰਗਰੇਜ਼ਾਂ ਨਾਲੋਂ ਵੀ ਗਈ ਗੁਜ਼ਰੀ ਆ। ਅੱਜ 35 ਦਿਨ ਹੋ ਗਏ, ਕੈਂਸਰ ਦਾ ਮਰੀਜ਼ ਆ, ਸੋ ਗੱਲ ਸੁਣਨ ਨੂੰ ਤਿਆਰ ਨਹੀਂ। ਸੋ ਇੱਥੋਂ ਲੱਗਦਾ ਵੀ ਬਹੁਤ ਨਿਰਦਈ, ਬਹੁਤ ਜ਼ਿਆਦਾ ਮਤਲਬ ਇੱਕ ਹੱਠ ਦਾ, ਕਿਉਂਕਿ ਇੱਕ ਐਂ ਕਹਿ ਲਓ ਜਿਵੇਂ ਮਰਿਆ ਹੋਇਆ ਸੱਪ, ਕੁੱਟਿਆ ਹੋਇਆ ਸੱਪ ਹੁੰਦਾ, ਉਸ ਹਿਸਾਬ ਨਾਲ ਮੋਦੀ ਦੀ ਜਿਹੜੀ ਹਾਲਤ ਆ, ਕਿਉਂਕਿ ਉਹ ਜਿਹੜੀ ਪਿਛਲੀ ਹਾਰ ਆ, ਪਿਛਲੇ ਸਮੇਂ ਦੇ ਵਿੱਚ ਆਪਾਂ ਗੋਡ ਨਹੀਂ ਲਵਾਈ ਆ, ਵੱਡਾ ਸੰਘਰਸ਼ ਜਿੱਤਿਆ, ਉਹਨੂੰ ਆਪਣੀ ਬੇਇੱਜ਼ਤੀ ਮੰਨ ਕੇ ਜਾਣੀ ਉਹ ਉਸ ਕਰਕੇ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਸੋ ਉਹਨੂੰ ਮੰਨਣਾ ਪਊਗਾ। ਇੱਕ ਚੀਜ਼ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਕਿਸਾਨਾਂ ਦਾ ਨਾਅਰਾ ਸੀ ਦਿੱਲੀ ਦੇ ਵਿੱਚ ਕਿ ਜਾਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਜਾਣਗੀਆਂ। ਬਾਈ ਉਹੀ ਮਤਲਬ ਪੈੜਾਂ ਤੇ ਕਿਸਾਨ ਚੱਲ ਰਹੇ ਆ, ਜਾਂ ਤਾਂ ਬਾਈ ਸਾਡੀ ਜਿੱਤ ਹੋਊਗੀ ਜਾਂ ਖਨੌਰੀ ਤੇ ਸ਼ੰਭੂ ਤੋਂ ਸਾਡੀਆਂ ਲਾਸ਼ਾਂ ਘਰਾਂ ਨੂੰ ਆਉਣਗੀਆਂ। ਇਹ ਜਾਣੀ ਅਸੀਂ ਨਿਰਣੇ, ਅਸੀਂ ਪਰਨ, ਅਸੀਂ ਮਤਲਬ ਆਪਣਾ ਲੋਕਾਂ ਨਾਲ ਵਿਸ਼ਵਾਸ ਕੀਤਾ ਹੋਇਆ।
ਸੋ ਹਰਾਸਮੈਂਟ ਕਿੱਡੀ ਵੱਡੀ ਆ। ਅਸੀਂ ਪਹਿਲਾਂ ਵੀ ਦਿੱਲੀ 'ਚ 13 ਮਹੀਨੇ ਬਹਿ ਕੇ ਆਏ ਆ, ਅਸੀਂ ਕਿਸੇ ਦਾ ਫੁੱਲ ਤੱਕ ਨਹੀਂ ਤੋੜਿਆ। ਸੋ ਦਿੱਲੀ ਦੇ ਨਾਲ ਸਾਡੀਆਂ ਜੁੜਵੀਆਂ ਮੰਗਾਂ ਨੇ, ਪਰ ਇੱਥੇ ਹਰਿਆਣੇ ਸਰਕਾਰ ਨੇ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਥੰਮ ਗੱਡ ਕੇ, ਵੱਡੇ ਵੱਡੇ ਬੈਰੀਕੇਡ ਲਾ ਕੇ ਸਾਨੂੰ ਉੱਥੇ ਰੋਕਿਆ। ਅਸੀਂ ਮੰਗਾਂ ਮਨਾਉਣ ਜਾ ਰਹੇ ਹਾਂ। ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ, ਐਮਐਸਪੀ ਪੂਰੇ ਭਾਰਤ ਦੀ ਆ, ਕਿਉਂਕਿ ਜਿਹੜਾ ਮੋਦੀ ਆ ਭਰਾਵੋ, ਇਹ ਮੰਨਣ ਨੂੰ ਤਿਆਰ ਨਹੀਂ। ਪਹਿਲਾਂ ਵੀ ਮੰਨਿਆ, ਕਹਿੰਦਾ ਵੀ ਮੈਂ ਦੇਊਂਗਾ ਸਾਰਾ ਕੁਝ, ਉਹ ਤੋਂ ਮੁੱਕਰਿਆ। ਉਹੀ ਚੀਜ਼ਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ। ਸਾਡਾ ਜਿਹੜਾ ਵੱਡਾ ਘਾਣ ਕਰਿਆ, ਸਾਡੀ ਜਵਾਨੀ ਤੇ ਸਾਡੇ ਜਿਹੜੇ ਸੰਦ ਸਾਡੇ ਭੰਨੇ ਨੇ। ਸੋ ਖਨੌਰੀ ਤੇ ਸੋਨੇ ਦੇਖਿਆ ਹੁਣ ਉਹ ਸਾਡਾ jagjeet singh dallewal 35 ਦਿਨ ਹੋ ਗਏ ਨੇ ਸੋ ਬੈਠਾ, ਸੋ ਉਹਦੀ ਹਮਾਇਤ ਤੇ ਪੂਰੇ Punjab ਬੰਦ ਦੀ ਕਾਲ ਆ। ਸੋ ਧੰਨਵਾਦ ਕਰਦੇ ਹਾਂ ਅਸੀਂ ਮੀਡੀਆ ਦਾ ਵੀ, ਤੁਹਾਡੇ ਮੀਡੀਆ ਵਾਲੇ ਵੀਰਾਂ ਦਾ, ਜਿਹੜਾ ਸਵੇਰ ਤੋਂ 7 ਵਜੇ ਤੋਂ ਤੁਸੀਂ ਕਵਰੇਜ ਕਰ ਰਹੇ ਹੋ। ਸੋ ਸਾਰਿਆਂ ਦਾ ਧੰਨਵਾਦ। ਪਹੁੰਚੋ ਭਰਾਵੋ, ਅਪੀਲ ਕਰਦੇ ਹਾਂ ਅਸੀਂ ਤੁਹਾਡੇ ਚੈਨਲ ਰਾਹੀਂ ਕਿ ਜਿੱਥੇ ਵੀ ਕਿਤੇ ਮੋਰਚੇ ਲੱਗੇ ਨੇ।
ਤਾਂ ਲੋਕ ਜਿਹੜੇ ਨੇ ਖੱਜਲ ਖੁਆਰ ਜ਼ਰੂਰ ਹੋ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਲੈਣ ਆਏ ਸੀ, ਲੇਕਿਨ ਦੁਕਾਨਾਂ ਬੰਦ ਕਰਕੇ ਸਾਨੂੰ ਕੁਝ ਵੀ ਖਾਣ ਪੀਣ ਨੂੰ ਨਹੀਂ ਮਿਲ ਰਿਹਾ। ਉੱਥੇ ਹੀ ਅੰਮ੍ਰਿਤਸਰ ਤੋਂ ਵੀ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ 11 ਸਾਲਾ ਜੋ ਜਰਮਨ ਹੈ ਉਹ ਵੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਨਿਤਰਿਆ ਹੈਗਾ, ਉਹ ਵੀ ਮੌਕੇ ਤੇ ਪਹੁੰਚਿਆ ਹੈਗਾ Punjab ਬੰਦ ਨੂੰ ਲੈ ਕੇ। ਉਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ Punjab ਬੰਦ ਦਾ ਜੋ ਸੱਦਾ ਦਿੱਤਾ ਗਿਆ, ਇਸ ਨੂੰ ਸਿਰੇ ਚਾੜਨਾ ਚਾਹੀਦਾ। ਹਰ ਇੱਕ ਪੰਜਾਬੀ ਨੂੰ ਜੋ ਹੈ Punjab ਬੰਦ ਦਾ ਸਮਰਥਨ ਜਿਹੜਾ ਹੈਗਾ ਕਰਨਾ ਚਾਹੀਦਾ ਹੈਗਾ। ਤਾਂ Punjab ਬੰਦ ਨੂੰ ਲੈ ਕੇ ਵੱਖ-ਵੱਖ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸਮੁੱਚੇ ਪੰਜਾਬ ਦੇ ਵਿੱਚ Punjab ਬੰਦ ਦਾ ਅਸਰ ਨਜ਼ਰ ਆ ਰਿਹਾ ਹੈ। Punjab ਬੰਦ ਦੇ ਦੌਰਾਨ ਰੂਸ ਤੋਂ ਆਏ ਸੈਲਾਨੀ ਜਿਹੜੇ ਨੇ ਅੰਮ੍ਰਿਤਸਰ ਗੋਲਡਨ ਗੇਟ ਤੇ ਫਸੇ ਹੋਏ ਵੀ ਨੇ। ਤੁਹਾਨੂੰ ਦੱਸ ਦਈਏ ਕਿ Punjab ਬੰਦ ਦੇ ਦੌਰਾਨ ਕਿਸਾਨਾਂ ਦੇ ਵੱਲੋਂ ਅੰਮ੍ਰਿਤਸਰ ਗੋਲਡਨ ਗੇਟ ਤੇ ਵੀ ਧਰਨਾ ਲਗਾਇਆ ਗਿਆ ਹੈ ਤੇ ਕਿਸੇ ਵੀ ਵਿਅਕਤੀ ਨੂੰ ਸ਼ਹਿਰ ਦੇ ਅੰਦਰ ਆਉਣ ਨਹੀਂ ਦਿੱਤਾ ਜਾ ਰਿਹਾ ਤੇ ਨਾ ਹੀ ਸ਼ਹਿਰ ਤੋਂ ਬਾਹਰ ਜਾਣ ਦਿੱਤਾ ਜਾ ਰਿਹਾ। ਇਸ ਦੌਰਾਨ ਰੂਸ ਤੋਂ ਆਏ ਸੈਲਾਨੀ ਵੀ ਇਸ ਬੰਦ ਦੇ ਵਿੱਚ ਫਸ ਗਏ ਨੇ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਰੂਸ ਤੋਂ ਆਏ ਸੈਲਾਨੀਆਂ ਨੂੰ ਆਟੋ ਦੇ ਵਿੱਚ ਬਿਠਾ ਕੇ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਸਰਾਂ ਦੇ ਵਿੱਚ ਰਵਾਨਾ ਕੀਤਾ ਗਿਆ ਹੈਗਾ। ਤਾਂ ਲਗਾਤਾਰ ਜੋ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਮੌਕੇ ਦੀਆਂ ਜੋ ਤਸਵੀਰਾਂ ਨੇ, ਗਰਾਊਂਡ ਜ਼ੀਰੋ ਰਿਪੋਰਟ ਕੀ ਕਹਿ ਰਹੀ ਹੈ ਉਹ ਤੁਹਾਨੂੰ ਦੱਸ ਰਿਹਾ। ਸਵੇਰੇ 7 ਵਜੇ ਤੋਂ ਹਾਈਵੇ ਬੰਦ ਕਰ ਦਿੱਤੇ ਗਏ ਨੇ, 55 ਟ੍ਰੇਨ ਜੋ ਹੈਗੀਆਂ ਉਹ ਰੱਦ ਕੀਤੀਆਂ ਗਈਆਂ ਨੇ, 22 ਦੇ ਰੂਟ ਬਦਲ ਦਿੱਤੇ ਗਏ ਨੇ। ਇਸੇ ਦੇ ਨਾਲ Punjab ਬੰਦ ਦੇ ਕਾਰਨ ਹਰਿਆਣਾ ਦੇ ਰੂਟ ਵੀ ਜਿਹੜੇ ਨੇ ਡਾਈਵਰਟ ਕੀਤੇ ਗਏ ਨੇ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਵੀ ਜੋ ਰੂਟ ਪਲਾਨ ਹੈ ਉਹ ਸ਼ੇਅਰ ਕੀਤਾ ਗਿਆ। ਤਾਂ ਲਗਾਤਾਰ ਹੀ ਜੋ ਦੁਕਾਨਾਂ ਹੈਗੀਆਂ ਬੰਦ ਹੈ ਤੇ ਹੁਣ ਦੇਖਣਾ ਹੋਵੇਗਾ ਕਿ Punjab ਬੰਦ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਸ ਦਾ ਕੀ ਕੁਝ ਅਸਰ ਦੇਖਣ ਨੂੰ ਮਿਲੇਗਾ, ਕਿ ਵਾਕਈ ਜਿਸ ਤਰੀਕੇ ਨਾਲ Punjab ਬੰਦ ਜੋ ਹੈ ਸਿਰੇ ਚੜ੍ਹਦਾ ਹੋਇਆ ਨਜ਼ਰ ਆ ਰਿਹਾ, ਤਾਂ ਕੀ ਇਸ ਦਾ ਫਲ ਜੋ ਹੈ ਪੰਜਾਬੀਆਂ ਨੂੰ, ਕਿਸਾਨਾਂ ਨੂੰ ਮਿਲ ਸਕੇਗਾ? ਕਿਉਂਕਿ 13 ਮੰਗਾਂ ਨੂੰ ਲੈ ਕੇ ਐਮਐਸਪੀ ਸਣੇ ਜੋ ਕਿਸਾਨ ਜਥੇਬੰਦੀ ਨੇ ਉਹਨਾਂ ਦੇ ਵੱਲੋਂ Punjab ਬੰਦ ਦਾ ਸੱਦਾ ਜੋ ਹੈਗਾ ਦਿੱਤਾ ਗਿਆ ਸੀ। ਸਵੇਰੇ 7 ਵਜੇ ਤੋਂ ਇਹ Punjab ਬੰਦ ਜੋ ਹੈ ਉਹ ਸ਼ੁਰੂ ਹੋ ਗਿਆ ਸੀ। ਕਿਸਾਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਉੱਤੇ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਕੀਤਾ ਗਿਆ, ਰੇਲਵੇ ਟਰੈਕ ਜੋ ਹੈ ਜਾਮ ਕਰ ਦਿੱਤੀਆਂ ਗਈਆਂ ਉਹਨਾਂ ਦੇ ਵੱਲੋਂ ਤੇ ਨਾਲ ਹੀ ਹਾਈਵੇ ਵੀ ਜਾਮ ਹੈ, ਦੁਕਾਨਾਂ ਹੈਗੀਆਂ ਜੋ ਉਹ ਵੀ ਬੰਦ ਨੇ, ਜਿਸ ਨੂੰ ਲੈ ਕੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਇਹ ਕਹਿੰਦੇ ਵੀ ਨਜ਼ਰ ਆਏ ਕਿ ਸਾਨੂੰ ਕਿਤੇ ਵੀ ਜਾ ਕੇ ਕਿਸੇ ਨੂੰ ਨਹੀਂ ਕਹਿਣਾ ਪਿਆ ਕਿ ਤੁਸੀਂ ਦੁਕਾਨ ਬੰਦ ਕਰ ਦਿਓ, ਤੁਸੀਂ Punjab ਬੰਦ ਦੇ ਵਿੱਚ ਸਾਨੂੰ ਜੋ ਹੈ ਸਮਰਥਨ ਦਿਓ, ਕਿਉਂਕਿ ਪੰਜਾਬੀਆਂ ਦਾ ਜੋ ਹੈ ਉਹ ਆਪ ਹੀ ਉਹਨਾਂ ਦੇ ਵੱਲੋਂ ਸਮਰਥਨ ਦਿੱਤਾ ਜਾ ਰਿਹਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਕਿ ਜੋ ਕੁਝ ਅੱਜ ਦੀ ਹਕੂਮਤ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਖਾਸਾ ਨੁਕਸਾਨ ਕਿਸਾਨਾਂ ਨੂੰ ਤਾਂ ਹੋ ਹੀ ਰਿਹਾ ਹੈ, ਪੰਜਾਬੀਆਂ ਨੂੰ ਵੀ ਹੋ ਰਿਹਾ ਹੈ। ਤਾਂ ਹੁਣ